ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਪਿੰਡ ਖੈਰਾਬਾਦ ਵਿਖੇ ਹਾਂ, ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਪਿੰਡ ਦੇ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਦੀ ਉਸਾਰੀ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ ਹੈ। ਮੈਂ ਸਮਝਦਾ ਕਿ ਬਹੁਤ ਹੀ ਵੱਡਾ ਮੌਕਾ ਹੈ ਔਰ ਖੁਦਾ ਤਾਲਾ ਵੱਲੋਂ ਬਹੁਤ ਵੱਡੀ ਰਹਿਮਤ ਦਾ ਦਿਨ ਹੈ ਕਿ ਸਾਈਂ ਮੀਆਂ ਮੀਰ ਸਾਹਿਬ ਰਹਿਮਤੁੱਲਾਹ ਅਲੈਹ, ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀ, ਉਹਨਾਂ ਦੀ ਯਾਦ ਨੂੰ ਇੱਕ ਵਾਰੀ ਫਿਰ ਜਿਹੜਾ ਹੈ ਉਹ ਖੈਰਾਬਾਦ ਪਿੰਡ ਦੇ ਵਾਸੀਆਂ ਨੇ ਜਿਹੜਾ ਹੈ ਉਹ ਤਾਜ਼ਾ ਕੀਤਾ ਹੈ। Punjab ਦੇ ਵਿੱਚ ਆਪਸੀ ਭਾਈਚਾਰਕ ਦੀ ਇਹ ਲਾਮਿਸਾਲ ਜਿਹੜੀ ਦਾਸਤਾਨ ਲਿਖੀ ਜਾ ਰਹੀ ਹੈ, ਇਹ ਪੂਰੀ ਦੁਨੀਆ ਨੂੰ ਹਮੇਸ਼ਾ ਹੀ ਮਿੱਠੀ ਹਵਾ ਦੇ ਤੌਰ ਤੇ, ਠੰਡੀ ਹਵਾ ਦੇ ਤੌਰ ਤੇ ਸੈਰਾਬ ਕਰਦੀ ਰਹੇਗੀ। ਇਸ ਮੌਕੇ ਦੇ ਉੱਤੇ ਮੈਂ ਗੁਰਦਿਆਲ ਸਿੰਘ ਜੀ ਦਾ ਬਹੁਤ ਬਹੁਤ ਰਿਣੀ ਹਾਂ ਔਰ ਪਿੰਡ ਦੀ ਸਾਰੀ ਪੰਚਾਇਤ ਦਾ, ਜਿਨ੍ਹਾਂ ਨੇ ਇਸ ਮੌਕੇ ਤੇ ਸਾਨੂੰ ਅੱਜ ਯਾਦ ਕੀਤਾ ਔਰ ਗੁਰਦੁਆਰਾ ਸਾਹਿਬ ਦੇ ਨੀਂਹ ਪੱਥਰ ਸਮਾਗਮ ਦੇ ਵਿੱਚ ਸਾਨੂੰ ਸ਼ਮੂਲੀਅਤ ਦਾ ਮੌਕਾ ਦਿੱਤਾ। ਤੇ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ Punjab ਦੇ ਲੋਕਾਂ ਨੇ ਹਮੇਸ਼ਾ ਸਰਵ ਧਰਮ ਦੇ ਏਕਤਾ ਦੇ ਨਾਲ ਅੱਗੇ ਵਧਦੇ ਹੋਏ ਭਾਰਤ ਦੀ ਫਿਰਕੂ ਤਾਕਤਾਂ ਦਾ ਮੁਕਾਬਲਾ ਕੀਤਾ ਹੈ ਔਰ ਹਮੇਸ਼ਾ ਹੀ ਲੋਕਾਂ ਨੂੰ ਆਪਸੀ ਭਾਈਚਾਰਕ ਸਾਂਝ, ਪਿਆਰ ਔਰ ਮੁਹੱਬਤ ਦਾ ਸੰਦੇਸ਼ ਦਿੱਤਾ ਹੈ। ਅੱਜ ਪਿੰਡ ਖੈਰਾਬਾਦ ਤੋਂ ਇੱਕ ਵਾਰ ਫਿਰ ਸਾਰੇ ਸੰਤ ਮਹਾਰਾਜ ਜਿਹੜੇ ਆਏ ਨੇ, ਨਿਹੰਗ ਜਥੇਬੰਦੀਆਂ ਆਏ ਨੇ, ਸਾਡੇ ਹੁਸ਼ਿਆਰਪੁਰ ਦੇ DFO ਸਾਹਿਬ ਆਏ ਨੇ, ਇਹਨਾਂ ਸਾਰਿਆਂ ਨੇ ਜੋ ਪਿਆਰ ਦਾ ਪੈਗਾਮ ਜਿਹੜਾ ਇਕੱਠੇ ਹੋ ਕੇ ਅੱਜ ਦਿੱਤਾ ਹੈ, ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਸੰਤ ਕੇਵਲ ਜੀ ਮੇਰੇ ਨਾਲ ਮੌਜੂਦ ਨੇ, ਸਾਡੇ ਵੱਡੇ ਭਰਾ ਨੇ। ਤੇ ਮੈਂ ਸਮਝਦਾ ਕਿ ਸਾਈਂ ਮੀਆਂ ਮੀਰ ਸਾਹਿਬ ਰਹਿਮਤੁੱਲਾਹ ਅਲੈਹ ਦੀ ਜਿਹੜੀ ਯਾਦ ਅਸੀਂ ਸਾਰਿਆਂ ਨੇ ਮਿਲ ਕੇ ਤਾਜ਼ਾ ਕੀਤੀ ਹੈ, ਇਸੀ ਤਰ੍ਹਾਂ ਅੱਗੇ ਵਧਦੇ ਰਵਾਂਗੇ ਔਰ Punjab ਦੇ ਲਈ ਸਾਰੇ ਲੋਕ ਮਿਲ ਕੇ ਹਮੇਸ਼ਾ ਇਸ ਗੱਲ ਨੂੰ ਯਾਦ ਰੱਖਣ ਕਿ ਸਾਨੂੰ ਆਪਸ 'ਚ ਸਾਡੀ ਮਾਂ ਬੋਲੀ ਵੀ ਜੋੜਦੀ ਹੈ ਔਰ ਅਸੀਂ ਸਾਰੇ ਮਿਲ ਕੇ Punjab ਦੇ ਲਈ, ਆਪਣੇ ਆਪਣੇ ਧਰਮਾਂ ਦੇ ਲਈ ਆਪਸੀ ਭਾਈਚਾਰਕ ਸਾਂਝ ਨੂੰ ਬਿਲਕੁਲ ਮਜ਼ਬੂਤ ਰੱਖੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ Punjab ਜਿਹੜਾ ਹੈ ਹੋਰ ਵਧਦਾ ਫੁੱਲਦਾ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਮਾਗਮ ਹੈ, ਬਹੁਤ ਖੁਸ਼ੀਆਂ ਭਰਿਆ। ਸੋ ਇਸ ਨਗਰ ਨੂੰ ਜਿੱਥੇ ਵਧਾਈ ਦਿੰਦੇ ਹਾਂ, ਉਸ ਇਲਾਕੇ ਨੂੰ ਵਧਾਈ ਦਿੰਦੇ ਹਾਂ, ਆਏ ਮਹਾਂਪੁਰਸ਼ਾਂ ਨੂੰ, ਸਾਰੇ ਹੀ ਧਰਮਾਂ ਦੇ ਸੰਤ ਸਮਾਜ ਨੂੰ ਵੀ ਨਾਲ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਸਾਰਾ ਕੁਝ ਸਾਡੇ ਤੋਂ ਪਹਿਲੋਂ ਬਾਬਾ ਜੀ ਕੇਵਲ ਸਿੰਘ ਜੀ ਨੇ ਜਾਂ ਇਮਾਮ ਸਾਹਿਬ ਨੇ ਜਾਂ ਡਾਕਟਰ ਲਖਵੀਰ ਸਿੰਘ ਨੇ ਬੜਾ ਵਿਸਤਾਰ ਨਾਲ ਦੱਸਤਾ ਹੈ ਕਿ ਅੱਜ ਸਾਡੇ ਤੇ ਅੱਲਾ ਵੀ ਖੁਸ਼।
ਕਿਉਂਕਿ ਉਹ ਸਮਾਂ ਮਿਲਿਆ ਸਾਨੂੰ ਅੱਜ, ਜੋ ਧੰਨ ਗੁਰੂ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਜੋ ਗੁਰੂ ਸਾਹਿਬ ਨੇ ਉਸ ਵੇਲੇ ਸਾਈਂ ਮੀਆਂ ਮੀਰ ਜੀ ਤੋਂ ਜਿਸ ਵੇਲੇ ਨੀਂਹ ਰੱਖ ਰਹੇ ਨਾ, ਤੇ ਸਾਈਂ ਜੀ ਮੈਨੂੰ ਕਹਿੰਦੇ ਕਿ ਬਾਬਾ ਜੀ ਆਓ, ਤੇ ਮੈਂ ਕਿਹਾ ਮੈਨੂੰ ਤੇ ਉਹੀ ਸਮਾਂ ਨਜ਼ਰ ਆ ਰਿਹਾ ਕਿ ਜੋ ਗੁਰੂ ਸਾਹਿਬ ਨੇ ਉਸ ਵੇਲੇ ਕੌਤਕ ਕੀਤਾ ਸੀ, ਅੱਜ ਵੀ ਉਹ ਗੁਰੂ ਸਾਹਿਬ ਤੁਹਾਡੇ ਕੋਲ ਕੌਤਕ ਕਰਾ ਰਹੇ ਨੇ। ਬੜੀ ਮੈਨੂੰ ਖੁਸ਼ੀ ਤੇ ਬੜਾ ਇੱਥੇ ਆਉਣ ਤੇ ਮਾਣ ਵੀ ਮਿਲਿਆ ਕਿ ਗੁਰੂ ਸਾਹਿਬ ਨੇ ਐਡਾ ਚਮਤਕਾਰ ਕੀਤਾ। ਇਹ ਸਾਰਿਆਂ ਤੇ ਗੁਰੂ ਸਾਹਿਬ ਕਿਰਪਾ ਕਰਨ। ਜਿਵੇਂ ਕਿ ਸਾਈਂ ਜੀ ਨੇ ਪਹਿਲੋਂ ਬੜੇ ਵਿਸਤਾਰ ਨਾਲ ਦੱਸਿਆ ਸੀ ਕਿ ਧਰਮ ਦੀ ਜਿਹੜੀ ਗੱਲ ਹੈ, ਗੁਰੂ ਸਾਹਿਬ ਕਹਿੰਦੇ, "ਜਪ ਤਪ ਸੰਜਮ ਧਰਮ ਨਹੀਂ ਕਮਾਇਆ, ਸੇਵਾ ਸਾਧ ਨਹੀਂ ਜਾਣੈ ਹਰਿ ਰਾਇਆ।" ਆਪਾਂ ਜਪ ਵੀ ਕਰਨਾ ਤੇ ਤਪ ਵੀ ਕਰਨਾ ਤੇ ਸੰਜਮ 'ਚ ਵੀ ਰਹਿਣਾ।
ਅੱਜ ਇੱਥੇ ਪਿੰਡ ਖੈਰਾਬਾਦ ਵਿਖੇ ਜਿਹੜਾ ਸ਼ਾਹੀ ਇਮਾਮ ਜੀ ਆਏ, ਭਾਈ ਸਾਹਿਬ ਕੇਵਲ ਸਿੰਘ ਜੀ ਖੁਰਾਲਗੜ੍ਹ ਤੋਂ ਆਏ ਆ, ਹੋਰ ਵੀ ਬਾਬਾ ਗੁਰਦੇਵ ਸਿੰਘ ਜੀ, ਹੋਰ ਨਾਮ ਕਿਹਨਾਂ ਕਿਹਨਾਂ ਦੇ ਲਈਏ, ਕੋਈ ਨਹੀਂ, ਸਾਰਿਆਂ ਦੇ ਨਾਂ ਹੋ ਗਏ। ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਐਕਸਟੈਂਸ਼ਨ, ਅੱਗੇ ਵਿਸਥਾਰ ਹੋਣਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਹੈ। ਇੱਥੇ ਸਭ ਤੋਂ ਵੱਡੀ ਗੱਲ ਜਿਹੜੀ ਦੇਖਣ ਨੂੰ ਆਈ ਹੈ, ਨੀਂਹ ਪੱਥਰ ਤਾਂ ਬਹੁਤ ਦੇਖੇ ਆ, ਫਾਊਂਡੇਸ਼ਨ ਸਟੋਨ ਹਰ ਜਗ੍ਹਾ ਰੱਖੇ ਜਾਂਦੇ ਆ, ਪਰ ਜਿਹੜੀ ਧਰਮ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਇਕੱਠੇ ਹੋਣ ਦੀ ਜਿਹੜੀ ਰੱਬ ਵਾਲਾ ਕਨਸੈਪਟ ਸਿਖਾਉਂਦਾ ਆ, ਉਹਦਾ ਅਮਲੀ ਜਾਮਾ ਪਹਿਨਾਇਆ, ਉਹਦਾ ਪ੍ਰੈਕਟੀਕਲ ਰੂਪ ਦੇਖਣ ਨੂੰ ਮਿਲਿਆ। ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੀ ਨਾ, ਉਹਨਾਂ ਦੇ ਸ਼ਬਦ ਹੈ, "ਕੋਈ ਭਇਓ ਮੁੰਡੀਆ ਸੰਨਿਆਸੀ, ਕੋਊ ਜੋਗੀ ਭਇਓ, ਕੋਊ ਬ੍ਰਹਮਚਾਰੀ, ਕੋਊ ਜਤੀ ਅਨੁਮਾਨਬੋ, ਹਿੰਦੂ ਤੁਰਕ ਕੋਊ ਰਾਫਜ਼ੀ ਇਮਾਮ ਸਾਫੀ, ਮਾਨੁਸ਼ ਕੀ ਜਾਤ ਸਭੈ ਏਕੈ ਪਹਿਚਾਨਬੋ।" ਉਹਦਾ ਰੂਪ ਦੇਖਣ ਨੂੰ ਮਿਲਿਆ। ਨਹੀਂ ਤਾਂ ਕਈ ਜਗ੍ਹਾ ਇਦਾਂ ਲੱਗਦਾ ਵੀ ਧਰਮ ਜਿਹੜਾ ਆ, ਉਹ ਯੁੱਧਾਂ ਦਾ ਕਾਰਨ ਵੀ ਕਈ ਜਗ੍ਹਾ ਬਣਿਆ, ਪਰ ਧਰਮ ਦਾ ਜਿਹੜਾ ਅਸਲੀ ਸਰੂਪ ਆ, ਜਿਹੜਾ ਕਿ ਧਰਮ ਜੋੜਦਾ ਹੈ, ਤੋੜਦਾ ਨਹੀਂ, ਉਹਦਾ ਸਰੂਪ ਮਿਲ ਰਿਹਾ। ਔਰ ਸਾਰੇ ਇਕੱਠੇ ਹੋ ਕੇ ਮੈਨੂੰ ਲੱਗਦਾ ਵੀ ਪਰਮਾਤਮਾ ਅੱਲਾ ਪਾਕ ਵੀ ਖੁਸ਼ ਹੋ ਰਿਹਾ ਵੀ ਜਿਹੜਾ ਮੇਰਾ ਸੱਚੀ ਸੰਦੇਸ਼ ਆ, ਉਹਦਾ ਅਮਲੀ ਜਾਮਾ ਪਹਿਨਾ ਰਹੇ ਆ। ਇੱਕ ਗੁਰਦੁਆਰਾ ਸਾਹਿਬ ਦਾ ਨੀਂਹ ਵੀ ਰੱਖ ਰਹੇ, ਜਿੱਥੇ ਕਮ ਸੇ ਕਮ ਇਬਾਦਤ ਲਈ ਇਕੱਠੇ ਹੋਣਾ, ਰੱਬ ਦੇ ਨਾਂ ਤੇ ਇਕੱਠੇ ਹੋਣ, ਤੇ ਉਹਦੇ ਤੋਂ ਬਾਅਦ ਫਿਰ ਕੰਮਾਂ ਕਾਰਾਂ 'ਚ ਵੀ ਇਕੱਠੇ ਹੋ ਜਾਣਗੇ, ਸਾਰੀ ਸੈਰੇਮਨੀਜ਼ ਵਿੱਚ ਵੀ ਇਕੱਠੇ ਹੋਣਗੇ।
ਸ਼ਾਹੀ ਇਮਾਮ ਉਸਮਾਨੀ ਸਾਹਿਬ ਲੁਧਿਆਣੇ ਤੋਂ ਉਚੇਚੇ ਤੌਰ ਤੇ ਚੱਲ ਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਨ ਲਈ ਆਏ ਨੇ। ਜਿਵੇਂ ਕਦੇ ਇਸ ਧਰਤੀ ਤੇ ਸਾਂਝੀਵਾਲਤਾ ਦਾ ਪੈਗਾਮ ਦਿੰਦੇ ਹੋਏ ਇੱਕ ਓੰਕਾਰ ਦਾ ਨਾਦ ਜਿੱਥੋਂ ਧੁਨ ਗੂੰਜਦੀ ਹੈ, ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸਾਂਝੀਵਾਲਤਾ ਦਾ ਘਰ, ਉਸ ਘਰ ਦੀ ਜਿਹੜੀ ਨੀਂਹ ਪੱਥਰ ਹੈ, ਉਹ ਸਾਨੂੰ ਦੇਖਣ ਨੂੰ ਨਸੀਬ ਨਹੀਂ ਸੀ ਹੋਇਆ, ਕਿਉਂਕਿ ਬਹੁਤ ਉਹ ਸਦੀਆਂ ਪਹਿਲਾਂ ਇਹ ਵਰਤਾਰਾ ਉਦੋਂ ਪਾਤਸ਼ਾਹ ਨੇ ਵਰਤਾਇਆ ਸੀ। ਪਰ ਅੱਜ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਕਿ ਸਾਡੇ ਗੁਰੂ ਘਰ ਦਾ ਨੀਂਹ ਪੱਥਰ ਸ਼ਾਹੀ ਇਮਾਮ ਮੁਸਲਮਾਨ ਭਾਈਚਾਰੇ ਤੋਂ ਜਿਹੜੇ ਸਰਮੌਰ ਨੇ, ਆਗੂ ਨੇ, ਉਹਨਾਂ ਤੋਂ ਰਖਾ ਕਰਕੇ ਅੱਜ ਸਾਈਂ ਮੀਆਂ ਮੀਰ ਤੇ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵਰਤਾਰੇ ਨੂੰ ਅੱਜ ਪਾਤਸ਼ਾਹ ਨੇ ਤਾਜ਼ਾ ਕੀਤਾ।